ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਗੀਤ, lok Geet ਲੈ ਕੇ ਤੇ ਨਵਾਂ ਨੁਕਤਾ ਲੈ ਕੇ, ਹੈ ਨਾ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਇਹ ਗੀਤ ਰਾਧਾ ਤੇ ਕ੍ਰਿਸ਼ਨ ਦਾ ਹੈਗਾ, ਪਰ ਲੰਬੀ ਹੇਕ ਦਾ ਹੈਗਾ। ਤੁਸੀਂ ਇਹਦੇ ਵਿੱਚ ਆਪਣੇ ਆਪ ਹੀ ਮਤਲਬ ਸੁਣਿਓ ਗੀਤ ਨੂੰ, ਤੁਹਾਨੂੰ ਸਮਝ ਆਊ, ਵਿਆਖਿਆ ਕਰਨ ਦੀ ਲੋੜ ਨਹੀਂ। ਤੇ ਲਓ ਪਰਮਾਤਮਾ ਦਾ ਨਾਮ ਤੇ ਸੁਣੋ ਇਸ ਪਿਆਰੇ ਜਿਹੇ ਗੀਤ ਨੂੰ ਲੰਬੀ ਹੇਕ 'ਚ। ਢੋਲਕੀਆਂ 'ਚ ਤੁਸੀਂ ਬਹੁਤ ਸੁਣਦੇ ਹੋ, ਕਈ ਕਿੰਨੇ ਅਸੀਂ ਪਹਿਲਾਂ ਵੀ ਲੰਬੀ ਹੇਕ ਦੇ ਪਾਏ ਹੋਏ ਨੇ, ਹੈ ਨਾ। ਤੇ ਇਹ ਵੀ ਕਿਉਂਕਿ ਕਹਿੰਦੇ ਵੀ ਲੰਬੀ ਹੇਕ ਸੁਣਾਓ ਜੀ, ਤੇ ਨਾਲੇ ਗਾਇਆ ਕਰੋ, ਤੇ ਆਪਦੇ ਕੰਮ ਕਰਦੇ ਫਿਰਦੇ ਹੋ, ਨਾਲੇ ਇਹਨਾਂ ਗੀਤਾਂ ਨੂੰ ਗਾਇਆ ਕਰੋ। ਲੈ ਲਓ ਭਗਵਾਨ ਦਾ ਨਾਮ ਹੈ। ਰਾਧਾ ਜਿਹੜੀ ਸੀ ਨਾ, ਬਰਸਾਨੇ ਦੇ ਰਹਿਣ ਵਾਲੀ ਸੀਗੀ। ਬਰਸਾਨਾ ਰਾਧਾ ਦਾ, ਉਹਦੀ ਜਮਨਾ ਦੇ ਕਿਨਾਰੇ। ਮੈਂ ਵਰਿੰਦਾਵਨ ਤਿੰਨ ਵਾਰੀ ਆਈ, ਉੱਥੇ ਤਿੰਨੇ ਵਾਰੀ ਅਸੀਂ ਉਹ ਦੇਖ ਕੇ ਆਏ ਉਹਨਾਂ ਦੀ ਜਿਹੜੀ ਉੱਚੀ ਅਟਾਰੀ, ਸਭ ਤੋਂ ਉੱਚੀ ਰਾਧਾ ਦੀ ਅਟਾਰੀ ਹੈਗੀ। ਤੇ ਲਓ ਮਾਣੋ ਇਸ ਗੀਤ ਦਾ ਆਨੰਦ। ਬਰਸਾਨਾ ਨਗਰੀ ਉੱਚੀ ਅਟਾਰੀ, ਰਾਧਾ ਪਿਆਰੀ, ਕਾਨਾ ਹੀ ਕਾਨਾ ਪੁਕਾਰੇ, ਮੇਰਾ ਗੋਬਿੰਦ, ਮੇਰਾ ਗੋਬਿੰਦ ਨਜ਼ਰ ਨਾ ਆਵੇ। ਜਿੰਦ ਨੀ ਮੇਰੀ ਏ। ਗੋਬਿੰਦ ਤੇਰਾ ਤਾਂ ਗਊਆਂ ਚਰਾਵੇ, ਰਾਤ ਢਲੀ ਕਰ ਆਵੇ। ਓ ਮੇਰਾ ਗੋਬਿੰਦ, ਮੇਰਾ ਗੋਬਿੰਦ ਨਜ਼ਰੀ ਨਾ ਆਵੇ। ਓ ਜਿੰਦ ਨੀ ਮੇਰੀ ਏ। ਕੱਤਕ ਮਹੀਨੇ ਰਾਧਾ ਤੁਲਸਾਂ ਨੂੰ ਪੂਜੇ, ਜੋਤਾਂ ਦੇ ਪੈਣ ਲਿਸ਼ਕਾਰੇ। ਓ ਮੇਰਾ ਗੋਬਿੰਦ, ਮੇਰਾ ਗੋਬਿੰਦ ਨਜ਼ਰੀ ਨਾ ਆਵੇ। ਜਿੰਦ ਨੀ ਮੇਰੀ ਏ। ਗੋਬਿੰਦ ਮੇਰਾ ਗਵਾਲਿਆਂ ਨੂੰ ਲੈ ਕੇ ਸਖੀਆਂ ਦਾ ਮੱਖਣ ਚੁਰਾਵੇ। ਓ ਮੇਰਾ ਗੋਬਿੰਦ, ਮੇਰਾ ਗੋਬਿੰਦ ਨਜ਼ਰੀ ਨਾ ਆਵੇ। ਓ ਜਿੰਦ ਨੀ ਮੇਰੀ ਏ। ਗੋਬਿੰਦ ਮੇਰਾ ਜਮਨਾ ਤੇ ਜਾ ਕੇ ਸਖੀਆਂ ਦੇ ਚੀਰੇ ਚੁਰਾਵੇ। ਓ ਮੇਰਾ ਗੋਬਿੰਦ, ਮੇਰਾ ਗੋਬਿੰਦ ਨਜ਼ਰੀ ਨਾ ਆਵੇ। ਓ ਜਿੰਦ ਨੀ ਮੇਰੀ ਏ। ਗੇਂਦ ਬਹਾਨੇ ਜਮਨਾ 'ਚ ਕੁੱਦਿਆ, ਗੇਂਦ ਬਹਾਨੇ ਜਮਨਾ 'ਚ ਕੁੱਦਿਆ, ਕਾਲੀ ਨਾਗ ਨੂੰ ਨੱਥ ਕੇ ਲਿਆਵੇ। ਓ ਮੇਰਾ ਗੋਬਿੰਦ, ਮੇਰਾ ਗੋਬਿੰਦ ਨਜ਼ਰੀ ਨਾ ਆਵੇ। ਓ ਜਿੰਦ ਨੀ ਮੇਰੀ ਏ। ਨਿਧੀਵਨ ਜਾ ਕੇ ਮੁਰਲੀ ਵਜਾਵੇ, ਸਖੀਆਂ ਨਾਲ ਰਾਸ ਰਚਾਵੇ। ਓ ਮੇਰਾ ਗੋਬਿੰਦ, ਮੇਰਾ ਗੋਬਿੰਦ ਨਜ਼ਰ ਨਾ ਆਵੇ। ਨੀ ਜਿੰਦ ਨੀ ਮੇਰੀਏ। ਉੱਚੀ ਅਟਾਰੀ ਰਾਧਾ ਚਰਖਾ ਨੀ ਕੱਤਦੀ, ਚਰਖਾ ਨੀ ਕੱਤਦੀ, ਤੰਦ ਤਾਂ ਲੈਣ ਹੁਲਾਰੇ। ਓ ਮੇਰਾ ਗੋਬਿੰਦ, ਮੇਰਾ ਗੋਬਿੰਦ ਨਜ਼ਰ ਨਾ ਆਵੇ। ਨੀ ਜਿੰਦ ਨੀ ਮੇਰੀਏ। ਲਓ ਜੀ, ਗੀਤ ਹੋਇਆ ਪੂਰਾ।
ਕ੍ਰਿਸ਼ਨ ਭਗਵਾਨ।
ਜੈ ਕ੍ਰਿਸ਼ਨ ਭਗਵਾਨ, ਤੇਰਾ ਆਸਰਾ ਤੇ ਤੇਰੀ ਓਟ, ਮੈਨੂੰ ਨਾ ਰਹੇ ਟੋਟ। ਤੇ ਲਓ ਹੁਣ ਤੁਸੀਂ ਦੱਸਿਓ ਤੁਹਾਨੂੰ ਇਹ ਸਾਡਾ ਗੀਤ ਨੁਮਾ ਭਜਨ ਕਿਹੋ ਜਿਹਾ ਲੱਗਿਆ। ਤੇ ਜੇ ਤੁਸੀਂ ਨਾ ਕਮੈਂਟ ਕਰੋਗੇ ਵੀ ਹੋਰ ਇਸ ਤਰ੍ਹਾਂ ਦੇ ਕ੍ਰਿਸ਼ਨ ਦੇ ਲੰਬੀ ਹੇਕ ਦੇ ਗੀਤ ਸੁਣਾਓ, ਫਿਰ ਤੁਹਾਨੂੰ ਹੋਰ ਵੀ ਸੁਣਾਇਆ ਕਰਾਂਗੇ, ਫਿਰ ਮੈਂ ਪਾਉਂਦੀ ਰਹੂੰਗੀ ਮੌਕੇ ਬੇ ਮੌਕੇ। ਤੇ ਲਓ ਹੁਣ ਤੁਸੀਂ ਆ ਜਾਓ, ਹੁਣ ਆਪਾਂ ਤੰਦਰੁਸਤੀ ਵੱਲ, ਹੈ ਨਾ। ਉਹ ਕਹਿੰਦੇ ਜ਼ੁਕਾਮ ਦੇ ਵਿੱਚ ਕਹਿੰਦੇ ਨੁਕਤਾ ਪਾਇਆ, ਕਹਿੰਦੇ ਸਰਦੀ ਜ਼ੁਕਾਮ ਵਿੱਚ ਤੋਂ ਰਾਹਤ ਪਾਓ। ਲਿਖ ਲਿਆ? ਸਰਦੀ 'ਚ ਜ਼ੁਕਾਮ ਤੋਂ ਰਾਹਤ ਪਾਓ। ਪਹਿਲਾਂ ਮੇਰਾ ਇਹ ਰਿਪੀਟ ਹੀ ਕਰ ਰਹੀ ਹਾਂ, ਇਹ ਪਤਾ ਨਹੀਂ ਕਦੋਂ ਪਹਿਲਾਂ ਪਾਇਆ। ਤੇ ਲਓ ਸੁਣ ਲਓ ਹੁਣ। ਪਾਣੀ ਲੈ ਲਓ 2 ਕੱਪ। ਕਿੰਨਾ ਪਾਣੀ ਲੈਣਾ ਹੈ? 2 ਕੱਪ। ਅਦਰਕ 1 ਇੰਚ, ਉਹਨੂੰ ਕੱਦੂਕਸ ਕਰ ਲਓ। ਅਦਰਕ ਨੂੰ ਕੱਦੂਕਸ ਕਰ ਲਓ, 1 ਇੰਚ ਲੈਣਾ ਹੈ। ਤੁਲਸੀ ਦੇ ਪੱਤੇ 10-12, ਕਾਲੀ ਮਿਰਚ 6-7, ਇਹਨੂੰ ਦਰਦਰੀ ਜਿਹੀ ਕੁੱਟ ਲਓ, ਹੈ ਨਾ। ਤੇ ਹਲਦੀ ਪਾਊਡਰ ਅੱਧਾ ਚਮਚਾ, ਗੁੜ ਸਵਾਦ ਅਨੁਸਾਰ, ਹੈ ਨਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਣੀ 'ਚ ਪਾ ਤਾ, ਫਿਰ ਇਹਦਾ ਕਾੜ੍ਹਾ ਬਣਾ ਲਓ। ਕਾੜ੍ਹਾ ਤਾਂ ਆਪਾਂ ਨੂੰ ਪਤਾ, ਜਦੋਂ ਆਪਾਂ ਉਬਲਣਾ ਧਰਤਾ, ਥੋੜ੍ਹਾ ਰਹਿ ਗਿਆ ਪਾਣੀ, ਹੈ ਨਾ। ਤੇ ਇਹਨੂੰ ਫਿਰ ਤੁਸੀਂ ਕਾੜ੍ਹਾ ਬਣਾ ਕੇ ਪੀਓ ਤੇ ਜ਼ੁਕਾਮ ਤੋਂ ਰਾਹਤ ਪਾਓ, ਸਰਦੀ ਸਾਰੀ ਮੌਜ ਲੰਘਾਓ, ਸਰਦੀ ਸਾਰੀ ਮੌਜ ਨਾਲ ਲੰਘਾਓ, ਪ੍ਰਭੂ ਦੇ ਗੁਣ ਗਾਓ ਤੇ ਫਿਰ ਜ਼ੁਕਾਮ ਨਹੀਂ ਹੋਊਗਾ। ਫੇਰ ਦੁਬਾਰਾ ਸੁਣ ਲਓ ਕੀ ਕੀ ਚੀਜ਼ਾਂ ਨੇ। 2 ਕੱਪ ਪਾਣੀ ਪਾ ਲਓ, ਗਲਾਸ ਸਾਰਾ, ਹੈ ਨਾ, ਅੰਦਾਜ਼ੇ ਹੀ ਨੇ ਤਾਂ ਅੰਦਾਜ਼ੇ ਨਾਲ ਪਾ ਲਓ ਪਾਣੀ। 2 ਕੱਪ ਪਾ ਲਏ, ਚਾਹ ਵਾਂਗੂ ਇਹਦਾ ਕਾੜ੍ਹਾ ਬਣਾਉਣਾ। ਅਦਰਕ ਇਹਦੇ 'ਚ 1 ਇੰਚ, ਉਹਨੂੰ ਕੱਦੂਕਸ ਕਰਕੇ ਪਾ ਲਓ। ਤੁਲਸੀ ਦੇ ਪੱਤੇ 10-12, ਕਾਲੀ ਮਿਰਚ 6-7, ਉਹਨੂੰ ਦਰਦਰੀ ਕੁੱਟ ਕੇ ਵਿੱਚ ਪਾ ਦਿਓ, ਹੈ ਨਾ। ਦਾਲ ਚੀਨੀ 1 ਇੰਚ, ਦਾਲ ਚੀਨੀ ਮੈਂ ਭੁੱਲ ਗਈ ਸੀ ਪਹਿਲਾਂ, ਦਾਲ ਚੀਨੀ 1 ਇੰਚ ਉਹ ਪਾ ਲਓ। ਹਲਦੀ ਪਾਊਡਰ ਅੱਧਾ ਚਮਚਾ, ਗੁੜ ਸਵਾਦ ਅਨੁਸਾਰ ਪਾ ਲਓ। ਇਹਨਾਂ ਸਾਰੀਆਂ ਚੀਜ਼ਾਂ ਦਾ ਕਾੜ੍ਹਾ ਬਣਾ ਕੇ ਜ਼ੁਕਾਮ ਤੋਂ ਪੀਓ, ਜ਼ੁਕਾਮ ਤੋਂ ਰਾਹਤ ਪਾਓ, ਸਰਦੀ ਮੌਜ ਨਾਲ ਲੰਘਾਓ ਤੇ ਪ੍ਰਭੂ ਦੇ ਗੁਣ ਗਾਓ।
ਜ਼ੁਕਾਮ ਨਹੀਂ ਹੋਣਾ। ਲਓ ਮਾਣੋ ਇਸ ਨੁਕਤੇ ਦਾ ਤੇ ਗੀਤ ਦਾ ਆਨੰਦ। ਹੁਣ ਮੈਨੂੰ ਦਿਓ ਛੁੱਟੀਆਂ ਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ।